ਇਹਦਾ ਮਤਲਬ ਮਾਲਕ ਇਹਨਾਂ ਤਿੰਨਾਂ ਚੀਜ਼ਾਂ ਦਾ ਸਾਡੇ ਵਿੱਚ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੈ, ਬਾਕੀ ਸਾਰੇ ਸੇਵਾਦਾਰ ਹੁੰਦੇ ਨੇ। ਤੇ ਜੇ ਬਾਕੀ ਸਾਰੇ ਸੇਵਾਦਾਰ ਨੇ, ਤੇ ਸੇਵਾਦਾਰ ਦਾ ਕੰਮ ਹੁੰਦਾ ਹੈ ਵੀ ਜਿਹੜਾ ਮਾਲਕ ਹੋਵੇ ਉਹਦੇ ਹੁਕਮ ਦੀ ਪਾਲਣਾ ਕਰਨੀ। ਤੇ ਜਿਹੜਾ ਵੀ ਤਖਤ ਦਾ ਜਥੇਦਾਰ ਬਣੇਗਾ ਤੇ ਜਾਂ ਜਿਹੜਾ ਪੰਥ ਆ ਥੱਲੇ, ਕਿਉਂਕਿ ਤਖਤ ਦਾ ਮਾਲਕ ਗੁਰੂ ਆਪ ਆ। ਤੇ ਗੁਰੂ ਮਹਾਰਾਜ ਨੇ ਜਿੱਥੇ ਆਪਣੇ ਆਪ ਨੂੰ, ਜਦੋਂ ਸਿੱਖ ਗੁਰੂ ਮਹਾਰਾਜ ਨੂੰ ਗੁਰੂ ਵਾਲੇ ਥਾਂ ਤੇ ਰੱਖ ਕੇ ਜਦੋਂ ਵੇਖਦਾ ਆ, ਤੇ ਉੱਥੇ ਜਿਹੜਾ ਸਾਡਾ ਤਖਤ ਆ ਉਹਦੇ ਵਿੱਚ ਇੱਕ ਹੋਰ ਚੀਜ਼ ਆ ਵੀ ਜਿੱਥੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਸ੍ਰੀ ਦਰਬਾਰ ਸਾਹਿਬ ਆ ਤੇ ਸਾਹਮਣੇ ਤਖਤ ਆ, ਦੋਨਾਂ ਦੇ ਵਿੱਚ ਇੱਕ ਛੋਟਾ ਜਿਹਾ ਫਰਕ ਆ। ਜੇ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰੋ, ਦਰਬਾਰ ਸਾਹਿਬ ਦੇ ਅੰਦਰ ਤਖਤ ਨਹੀਂ ਬਣਿਆ। ਜਿੱਥੇ ਗੁਰੂ ਮਹਾਰਾਜ ਦਾ ਰੂਹਾਨੀਅਤ ਦਾ ਪ੍ਰਕਾਸ਼ ਆ, ਉੱਥੇ ਤਖਤ ਨਹੀਂ ਬਣਿਆ। ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਆ ਉਹ ਜ਼ਮੀਨ ਦੇ ਉੱਤੇ ਹੁੰਦਾ। ਜ਼ਮੀਨ ਦੇ ਉੱਤੇ ਪੀੜ੍ਹਾ ਸਾਹਿਬ ਤਖਤ ਰੱਖ ਕੇ ਅਸੀਂ ਪ੍ਰਕਾਸ਼ ਕਰਦੇ, ਉੱਚਾ ਅਸਥਾਨ ਸਪੈਸ਼ਲ ਜਿਹੜਾ ਉਹ ਨਹੀਂ ਬਣਿਆ। ਪਰ ਸਾਹਮਣੇ ਤਖਤ ਆ ਤੇ ਤਖਤ ਉੱਚਾ ਵੀ ਆ। ਤੇ ਜਦੋਂ ਤੁਸੀਂ ਤਖਤ ਤੇ ਮੱਥਾ ਟੇਕੋ, ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼, ਇਹ ਨਹੀਂ ਵੀ ਜੇ ਨੀਵੇਂ ਥਾਂ ਤੇ ਕੀਤਾ ਤੇ ਗੁਰੂ ਮਹਾਰਾਜ ਨੀਵੇਂ ਹੋ ਗਏ, ਗੁਰੂ ਮਹਾਰਾਜ ਹੀ ਤਾਂ ਵੀ ਵੱਡੇ ਨੇ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਨੀਵੇਂ ਸਥਾਨ ਤੇ ਆ, ਤਖਤਾਂ ਦੇ ਉੱਤੇ ਸ਼ਸਤਰ ਸੁਸ਼ੋਭਿਤ ਨੇ। ਇਹਦਾ ਮਤਲਬ ਦੂਸਰੇ ਥਾਂ ਦੇ ਉੱਤੇ ਜਿਹੜੀ ਤਖਤ ਦੇ ਉੱਤੇ ਪਾਲਣਾ ਹੋਣੀ ਆ ਕਿਸੇ ਦੀ, ਉਹ ਸ਼ਸਤਰ ਦੀ ਵੀ ਆ ਨਾਲ ਦੀ ਨਾਲ ਵੀ ਸ਼ਸਤਰ ਕਿੱਧਰ ਨੂੰ ਤੇ ਕਿਵੇਂ ਚੱਲਣਾ। ਸੋ ਉਹਨੂੰ ਤਖਤ ਦਾ ਜਥੇਦਾਰ ਆਪਣੇ ਹਿਸਾਬ ਦੇ ਨਾਲ ਵਰਤ ਨਹੀਂ ਸਕਦਾ। ਉਹਨੂੰ ਜੇ ਵਰਤਣਾ ਆ ਤੇ ਗੁਰੂ ਮਹਾਰਾਜ ਦੇ ਸਿਧਾਂਤ ਦੇ ਉੱਤੇ ਵਰਤਿਆ ਜਾਣਾ। ਤੇ ਉਸ ਚੀਜ਼ ਨੂੰ ਸਾਡੇ ਇਸ ਜਥੇਦਾਰ ਨੇ ਲਾਗੂ ਕੀਤਾ। ਪਰ ਸਾਡੀ ਅੱਜ ਹਾਲਾਤ ਇਹ ਬਣ ਗਿਆ ਵੀ ਜਿਹੜਾ ਉਸ ਤਖਤ ਦਾ ਅੱਜ ਅਸੀਂ ਜਥੇਦਾਰ ਬਣਾਉਂਦੇ ਆ, ਚਾਹੇ ਉਹਨੂੰ ਕੋਈ ਬਣਾਵੇ, ਉਹਦਾ ਮਾਲਕ ਹੀ ਕੋਈ ਹੋਰ ਹੁੰਦਾ। ਉਹ ਆਪਣੇ ਆਪ ਨੂੰ ਮੰਨਦਾ ਹੀ ਨਹੀਂ ਕਿ ਮੈਂ ਤਖਤ ਦਾ ਸੇਵਾਦਾਰ ਹਾਂ ਤੇ ਮੇਰਾ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਉਹਦੇ ਉੱਥੋਂ ਇਹੋ ਜਿਹੇ ਹੁਕਮਨਾਮੇ ਕਈ ਵਾਰੀ ਜਾਰੀ ਕਰ ਦਿੰਦਾ, ਜਦੋਂ ਸਾਫ਼ ਪਤਾ ਲੱਗ ਜਾਂਦਾ ਵੀ ਇਹ ਮਾਲਕ ਕਿਹਨੂੰ ਮੰਨੀ ਬੈਠੇ ਨੇ। ਤੇ ਸਾਡੇ ਸਾਹਮਣੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਹੋਇਆ, ਰਾਮ ਰਹੀਮ ਨੂੰ ਮਾਫੀਆਂ ਆਈਆਂ, ਤੇ ਕਦੇ ਪੁੱਛ ਕੇ ਤੇ ਵੇਖੋ ਵੀ ਕੀ ਗੁਰੂ ਮਹਾਰਾਜ ਰਾਮ ਰਹੀਮ ਨੂੰ ਏਦਾਂ ਮਾਫੀ ਦਿੰਦੇ ਨੇ ਵੀ ਜਿਵੇਂ ਅਸੀਂ ਦੇ ਦਿੱਤੀ। ਇੱਥੇ ਤੇ ਜਿਨ੍ਹਾਂ ਨੇ ਤਖਤਾਂ ਦੇ ਖਿਲਾਫ ਰੱਜ ਕੇ ਬੋਲਿਆ, ਉਹਨਾਂ ਨੂੰ ਵੀ ਵਿਹੜੇ 'ਚ ਘਲਾ ਕੇ ਮਾਫੀਆਂ। ਕਿਹਨੂੰ ਕਿਹਨੂੰ ਅਸੀਂ ਮਾਫੀਆਂ ਨਹੀਂ ਦਿੱਤੀਆਂ।
ਤੇ ਕਿਹਦੇ ਕਹਿਣ ਤੇ ਦਿੱਤੀਆਂ ਜਾਂਦੀਆਂ, ਇਹ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹਦਾ ਮਤਲਬ ਇਹ ਹੋਇਆ ਵੀ ਫਿਰ ਜਿਹੜਾ ਬੰਦਾ ਉੱਥੇ ਬੈਠਾ ਆ, ਉਹ ਤਖੱਲਫ ਆਪਣੇ ਮਗਰ ਨਾ ਜਾਂ ਅਗਲੇ ਪਾਸੇ ਲਾਈ ਭਾਵੇਂ ਫਿਰੇ ਜਥੇਦਾਰ, ਪਰ ਗੁਰੂ ਮਹਾਰਾਜ ਉਹਨੂੰ ਤਖਤ ਦਾ ਜਥੇਦਾਰ ਸੇਵਾਦਾਰ ਨਹੀਂ ਮੰਨਦੇ। ਇਹ ਪੰਥ ਨੂੰ ਤੈਅ ਕਰਨਾ ਪੈਣਾ ਵੀ ਸਾਡਾ ਜਥੇਦਾਰ ਤੇ ਸੇਵਾਦਾਰ ਕਿਹੋ ਜਿਹਾ ਹੋਵੇ। ਤੇ ਉਹ ਸਾਫ਼ ਆ, ਉਹ ਕਿਸੇ ਹੋਰ ਤਖਤ ਦੇ ਅਧੀਨ ਨਹੀਂ ਹੋ ਸਕਦਾ, ਨਾ ਉਹ ਸ਼ਬਦਾਵਲੀ ਚੋਂ ਤੇ ਨਾ ਉਹਦੇ ਕਰਮਾਂ ਚੋਂ। ਸ਼ਬਦਾਵਲੀ ਵੀ ਬੜੀ ਜ਼ਰੂਰੀ ਹੁੰਦੀ ਹੈ। ਰਾਜਾ ਕਦੀ ਵੀ ਪਰਜਾ ਨੂੰ ਜਾਂ ਜਿਹੜਾ ਉਹ ਤੋਂ ਥੱਲੇ ਹੋਵੇ, ਉਹਨਾਂ ਨੂੰ ਬੇਨਤੀਆਂ ਨਹੀਂ ਕਰਦਾ ਹੁੰਦਾ ਵੀ ਭਾਈ ਇਹਦਾ ਇਨਸਾਫ ਕਰੋ, ਰਾਜਾ ਖੁਦ ਇਨਸਾਫ ਕਰਦਾ ਹੁੰਦਾ। ਤੇ ਤਖਤ ਦਾ ਜਥੇਦਾਰ ਕਦੀ ਦੂਸਰਿਆਂ ਨੂੰ ਬੇਨਤੀਆਂ ਨਹੀਂ ਕਰ ਸਕਦਾ ਵੀ ਸਾਨੂੰ ਇਨਸਾਫ ਦਿਓ ਜੀ ਇਹਦਾ ਜਾਂ ਉਹਦਾ ਜੀ ਫਲਾਨ ਜਾਂ ਢੀਂਗ। ਇਹਦਾ ਮਤਲਬ ਤੁਸੀਂ ਮੰਨ ਲਿਆ ਵੀ ਤੁਹਾਡੇ ਤੋਂ ਉੱਤੇ ਕੋਈ ਹੈਗਾ ਨਹੀਂ। ਤੇ ਚਾਹੇ ਉਹ ਗੱਲ ਲੱਗੇ ਐਵੇਂ ਵੀ ਯਾਰ ਕਿਸੇ ਨੂੰ ਲਾ ਕੇ ਕਰਦਾ, ਪਰ ਗੱਲ ਲਾ ਕੇ ਕਰਨ ਵਾਲੀ ਨਹੀਂ, ਗੱਲ ਸੱਚ ਤੇ ਝੂਠ ਦੀ ਆ। ਭਾਵੇਂ ਇਹਨਾਂ ਸ਼ਹਾਦਤਾਂ ਦਾ ਇਨਸਾਫ ਜਿਹਨੂੰ ਅਸੀਂ ਕੌਮਿਆਂ 'ਚ ਪਾਉਂਦੇ ਆ ਵੀ ਇਨਸਾਫ ਸਾਨੂੰ ਇੱਥੋਂ ਮਿਲੇ ਜਾਂ ਉੱਥੇ ਮਿਲੇ, ਤੇ ਕਈ ਵਾਰੀ ਅਸੀਂ ਨਾ ਕਰਨ ਲੱਗ ਪੈਂਦੇ ਵੀ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਹ ਭਾਈ ਮਿਲਣਾ ਕਦੋਂ? ਜਿੰਨਾ ਕੁ ਤੁਸੀਂ ਭਾਲਦੇ ਉਹਨਾਂ ਤੋਂ ਤੇ ਮਿਲਣਾ ਨਹੀਂ, ਭਾਵੇਂ ਹੋਰ ਅਗਲੇ ਚਾਲੀ ਸਾਲ ਮੰਗੀ ਜਾਓ, ਪੰਜਾਹ ਸਾਲ ਮੰਗੀ ਜਾਓ। ਜਦੋਂ ਇਨਸਾਫ ਹੋਣਾ ਉਧਰ ਨੂੰ ਤੇ ਅਸੀਂ ਤੁਰਨ ਨੂੰ ਰਾਜੀ ਨਹੀਂ। ਤੇ ਸਾਡਾ ਇਨਸਾਫ ਜੇ ਅਸੀਂ ਇਹ ਮੰਨਦੇ ਹਾਂ ਵੀ ਸਾਡੇ ਤਖਤਾਂ ਤੋਂ ਸਾਡਾ ਇਨਸਾਫ ਹੋਣਾ, ਤੇ ਇਹਦਾ ਮਤਲਬ ਪਹਿਲਾਂ ਤਖਤ ਖੁਦ ਆਜ਼ਾਦ ਹੋਣ ਦਾ ਸਥਿਤੀ ਦੇ ਵਿੱਚ ਉੱਥੇ ਬਹਿਣ ਵਾਲੇ ਜਥੇਦਾਰ ਵਿਚਰਨਗੇ ਤੇ ਇਨਸਾਫ ਕਰਨ ਜੋਗੇ ਹੋਣਗੇ। ਅੱਜ ਤੇ ਉਹ ਤਖਤ ਦਾ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਉਂਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਬਾਦਲ ਪਰਿਵਾਰ ਲਾਉਣ ਡਿਆ ਆ। ਤੇ ਬਾਦਲ ਪਰਿਵਾਰ ਹੁਣੀ ਕਹਿੰਦੇ ਜੀ ਆ ਸਾਡੀ ਤੇ ਬਸ ਜੀ ਇਹ ਅਮਨ ਸ਼ਾਂਤੀ ਤੇ ਫਲਾਣੇ ਢੀਂਗੜੇ ਦੀ ਗੱਲ ਕਰਨਾ, ਦਿੱਲੀ ਤਖਤ ਦੇ ਅੱਗੇ ਅੱਗੇ ਰੇਲੜੀਆਂ ਕੱਢਦੇ ਫਿਰਦੇ, ਫਿਰ ਦੱਸੋ ਜੀ ਅਸੀਂ ਕਰੀਏ ਜਾਂ ਜਾਈਏ ਕਿੱਥੇ? ਫਿਰ ਅਸੀਂ ਕਹਿੰਦੇ ਜੀ ਤਖਤ ਸਰਵ ਤਖਤ ਤਾਂ ਸਰਵਉੱਚ ਹੀ ਆ। ਉਹ ਭਰਾਵੋ ਤੁਸੀਂ ਰਹਿਣ ਨਹੀਂ ਦਿੱਤਾ ਉਸ ਪਦਵੀ ਨੂੰ ਸਰਵਉੱਚ। ਅੱਜ ਇੱਥੇ ਤੱਕ ਸਾਡੇ ਹਾਲਾਤ ਨਿੱਘਰ ਗਏ ਵੀ ਸਾਡੇ ਤਖਤ ਵੱਲ ਨੂੰ ਇੱਕ ਪਤਿਤ ਉਂਗਲ ਕਰਕੇ ਤੇ ਨਸੀਹਤਾਂ ਦਿੰਦਾ ਵੀ ਤੂੰ ਆਹ ਨਹੀਂ ਕਰ ਸਕਦਾ, ਤੂੰ ਆਹ ਨਹੀਂ ਕਰ ਸਕਦਾ, ਤੇ ਦਿਲ ਸਾਡਾ ਵੀ ਵਲੂੰਧਰਿਆ ਜਾਂਦਾ ਜਦ ਇੱਕ ਪਤਿਤ ਬੋਲਦਾ। ਪਰ ਸੋਚਣ ਵਾਲੀ ਗੱਲ ਹੈ ਵੀ ਉਸ ਹਾਲਾਤ ਤੱਕ ਹਾਲਾਤ ਬਣੇ ਕਿਉਂ ਵੀ ਇੱਕ ਕੋਈ ਬੰਦਾ ਐਵੇਂ ਤਖਤ ਵੱਲ ਨੂੰ ਉਂਗਲ ਕਰਕੇ ਤੇ ਜਾਂ ਜਥੇਦਾਰ ਵੱਲ ਨੂੰ ਉਂਗਲ ਕਰਕੇ ਬੋਲ ਸਕੇ ਵੀ ਭਾਈ ਤੁਸੀਂ ਆਹ ਕਰਦੇ ਜਾਂ ਉਹ ਕਰਦੇ। ਉਦੋਂ ਫਿਰ ਅਸੀਂ ਕਹਿੰਦੇ ਜੀ ਤਖਤਾਂ ਤੇ ਹਮਲਾ ਹੋ ਗਿਆ। ਉਹ ਤਖਤਾਂ ਤੇ ਹਮਲਾ ਤੇ ਉਦਣ ਹੀ ਹੋ ਗਿਆ ਜਦੋਂ ਤੁਸੀਂ ਜਥੇਦਾਰ ਦੇ ਉੱਤੇ ਨਕੇਲ ਪਾ ਲਈ ਤੇ ਕਿਸੇ ਹੋਰ ਨੇ ਬੋਲਿਆ ਤੇ ਉਦਣ ਦੀ ਗੋਲੀ ਚੱਲ ਗਈ ਤਖਤ ਵੱਲ ਨੂੰ। ਨਹੀਂ, ਸਿੱਖ ਇਹ ਗੱਲ ਸਮਝ ਲਏ, ਜਿਹੜਾ ਜਿਹੜਾ ਵੀ ਤਖਤ ਦੇ ਉੱਤੇ ਸੇਵਾਦਾਰ ਬਣ ਕੇ ਲੱਗੇਗਾ, ਜੇ ਉਹਨੇ ਗੁਰੂ ਮਹਾਰਾਜ ਦੇ ਸਿਧਾਂਤ ਤੋਂ ਰਾਜਨੀਤਿਕ ਸੇਧ ਨਾ ਲਈ ਤੇ ਸੱਚ ਇਹ ਹੈ ਕਿ ਜਥੇਦਾਰ ਕੋਈ ਸੇਵਕ ਸੇਵਕ ਨਹੀਂ, ਤੁਸੀਂ ਇਸ ਟਾਈਮ ਮਾਲਕ ਬਣ ਕੇ ਬਹਿਣ ਦੀ ਕੋਸ਼ਿਸ਼ ਕਰਦੇ ਹੋ ਤੇ ਇਹ ਭੁੱਲ ਜਾਂਦੇ ਹੋ ਕਿ ਛੇਵੇਂ ਪਾਤਸ਼ਾਹ ਮਹਾਰਾਜ ਦਾ ਤਖਤ ਆ, ਇੱਥੇ ਜਿਹੜਾ ਮਾਲਕ ਬਣ ਕੇ ਆਏਗਾ ਤਾਂ ਫਿਰ ਭਾਵੇਂ ਅਕਬਰ ਆਵੇ ਤੇ ਕੋਈ ਵੀ ਆਵੇ ਤੇ ਚਾਹੇ ਔਰੰਗਜ਼ੇਬ ਵੀ ਕਿਉਂ ਨਾ ਆਵੇ, ਗੁਰੂ ਮਹਾਰਾਜ ਫਿਰ ਮੱਥੇ ਨਹੀਂ ਲਾਉਂਦੇ।
ਤੇ ਇਹ ਭੁੱਲ ਜਾਓ ਵੀ ਉੱਥੋਂ ਵਡਿਆਈਆਂ ਸਾਨੂੰ ਮਿਲਣਗੀਆਂ ਜਾਂ ਸਾਨੂੰ ਕੁਝ ਮਿਲੇਗਾ। ਸੋ ਸਾਨੂੰ ਇੱਕ ਸੇਵਾਦਾਰ ਦੀ ਭਾਵਨਾ ਨੂੰ ਭਾਈ ਸਮਝਣਾ ਪੈਣਾ, ਮਾਲਕ ਨੂੰ ਵੀ ਸਮਝਣਾ ਪੈਣਾ ਕਿ ਸਾਡਾ ਮਾਲਕ ਕੌਣ ਹੈ, ਤੇ ਉਹਦੇ ਹਿਸਾਬ ਨਾਲ ਇਨਸਾਫ ਦੀ ਗੱਲ ਕਰਿਆ ਕਰੀਏ ਆਪਣੇ ਸ਼ਹੀਦਾਂ ਦੀ। ਇਹ ਇਨਕੁਆਇਰੀਆਂ ਸਿੱਟਾਂ ਠੀਕ ਆ, ਇਹਨਾਂ 'ਚ ਦੋ ਚਾਰ ਬੰਦਿਆਂ ਨੂੰ ਸਜ਼ਾ ਹੋ ਵੀ ਜਾਊਗੀ ਤੇ ਹੁੰਦੀ ਰਹੇ, ਕੋਈ ਅਹਿਸਾਨ ਥੋੜੀ ਕਰਤਾ ਉਹਨੇ ਸਾਡੇ ਤੇ ਦਿੱਲੀ ਨੇ। ਜਾਂ ਜੇ ਕੱਲ ਨੂੰ ਮੰਨ ਲਓ ਵੀ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਉੱਤੇ ਇਨਕੁਆਇਰੀ ਹੋ ਵੀ ਜਾਵੇ, ਕੋਈ ਅਹਿਸਾਨ ਕਰਤਾ ਸਾਡੇ ਤੇ ਦਿੱਲੀ ਨੇ ਤੇ ਅਸੀਂ ਬਾਅਦ ਚ ਦਿੱਲੀ ਵੱਲ ਨੂੰ ਮੂੰਹ ਚੁੱਕ ਲਈਏ ਵੀ ਇਹਨਾਂ ਨੇ ਸਾਨੂੰ ਇਨਸਾਫ ਦੇਤਾ? ਨਹੀਂ, ਇਨਸਾਫ ਸਾਨੂੰ ਆਪ ਕਰਨਾ ਪੈਣਾ। ਤੇ ਇਨਸਾਫ ਤੁਸੀਂ ਇਹ ਵੀ ਕਹੋਗੇ ਵੀ ਪਿਛਲੇ ਤੇਈ ਚੌਵੀ ਤੇਤੀ ਚੌਵੀ ਸਾਲ ਬੀਤ ਗਏ ਨੇ, ਫਿਰ ਕਰ ਕਿਉਂ ਨਹੀਂ ਲਿਆ ਜੀ ਕੌਮ ਨੇ? ਉਹ ਭਾਈ ਕੌਮ ਜਦੋਂ ਆਜ਼ਾਦ ਹੋ ਜਾਏਗੀ ਫਿਰ ਕਰਕੇ ਵਿਖਾ ਲਾਂਗੇ। ਅਜੇ ਤੇ ਖੁਦ ਅਸੀਂ ਥਾਂ ਥਾਂ ਤੇ ਠੋਕਰਾਂ ਖਾਂਦੇ ਫਿਰਦੇ। ਕਦੀ ਕਿਸੇ ਨੇ ਮੈਨੂੰ ਨਹੀਂ ਲੱਗਦਾ ਵੀ ਜਿਨ੍ਹਾਂ ਨੂੰ ਅਸੀਂ ਕਦੀ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਅਸੀਂ ਅਨਪੜ੍ਹ ਕਹਿੰਦੇ ਸੀ ਤੇ ਅੱਜ ਦੇ ਅਸੀਂ ਪੜ੍ਹੇ ਲਿਖੇ ਸਿੱਖ ਆ, ਅਸੀਂ ਕਦੀ ਇਹ ਗੱਲ ਸੋਚੀ ਵੀ ਜੱਦਣ ਘੱਲੂਘਾਰਾ ਹੋ ਗਿਆ, ਚਲੋ ਅਸੀਂ ਕਹਿੰਦੇ ਵੀ ਸਾਡੇ ਤਖਤ ਦੇ ਜਥੇਦਾਰ ਸਾਹਿਬ ਨੂੰ ਬੰਦ ਬੰਦ ਕਰਕੇ ਕੱਟਿਆ ਗਿਆ, ਸ਼ਹੀਦ ਕੀਤਾ ਗਿਆ, ਬੰਦ ਬੰਦ ਕੱਟ ਕੇ ਭਾਈ ਮਣੀ ਸਿੰਘ ਨੂੰ ਵੀ ਸ਼ਹੀਦ ਕੀਤਾ ਗਿਆ, ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਸ਼ਹੀਦ ਕੀਤਾ ਗਿਆ। ਕੀ ਕਦੀ ਕੌਮ ਨੇ ਇੰਨੀ ਸਿਆਣੀ ਇਹ ਗੱਲ ਕੀਤੀ ਜਿੰਨੀ ਅਸੀਂ ਅੱਜ ਕਰਦੇ ਹਾਂ ਕਿ ਭਾਈ ਅਗਲੇ ਆਪਣੇ ਲੀਡਰਾਂ ਨੂੰ ਪੁੱਛਣ ਬਹਿ ਗਈ ਹੋਵੇ ਨਵਾਬ ਕਪੂਰ ਸਿੰਘ ਹੋਣਾਂ ਨੂੰ ਵੀ ਤੁਸੀਂ ਅਜੇ ਤੱਕ ਇਨਸਾਫ ਕਿਉਂ ਨਹੀਂ ਲੈ ਕੇ ਦਿੱਤਾ ਭਾਈ ਜਥੇਦਾਰਾਂ ਦਾ? ਕਿਉਂਕਿ ਸਾਡੀ ਕੌਮ ਨੂੰ ਤਾਂ ਸਮਝ ਨਹੀਂ।